ਇਹ 24 ਮਾਡਲ, ਟੌਪ ਮਾਡਲ ਹੀ ਕਹਿ ਦਈਏ।
ਇਹ 2024 ਮਾਡਲ ਹੈ ਜੀ। ਦੂਜੇ ਮਹੀਨੇ ਦਾ ਜੀ ਬਸ, ਜਿਹਨੂੰ ਬਾਹਲਾ ਪਸੰਦ ਕਰਦੇ ਨੇ।
ਹਾਂ, ਇਹ ਵੀ ਬਈ ਘੱਟ ਮਿਲਦੇ ਆ ਸੋਚ ਯਾਰ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪੂਰੇ ਵਧੀਆ ਟਰੈਕਟਰ ਆ ਤੇ ਬਾਕੀ ਜਾਣਕਾਰੀ ਆਪਾਂ ਬਾਈਆਂ ਤੋਂ ਲੈਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ?
ਹਾਂਜੀ, ਵਧੀਆ ਜੀ। ਤੇ ਬਾਈ ਜੀ, ਪਹਿਲਾਂ ਆਪਾਂ 855 ਤੋਂ ਗੱਲ ਕਰਦੇ ਹਾਂ। ਕਿੰਨੇ ਮਾਡਲ ਆ ਜੀ ਇਹ?
ਇਹ 2024 ਮਾਡਲ ਹੈ ਜੀ।
24 ਮਾਡਲ, ਟੌਪ ਮਾਡਲ ਹੀ ਕਹਿ ਦਈਏ।
ਦੂਜੇ ਮਹੀਨੇ ਦਾ ਜੀ ਬਸ।
ਦੂਜੇ ਮਹੀਨੇ ਦਾ ਜੀ?
ਹਾਂਜੀ, ਹਾਂਜੀ।
ਠੀਕ ਆ ਜੀ। ਆ ਰੇਡੀਅਲ ਟਾਇਰ ਤੁਸੀਂ ਪਵਾਇਆ ਨਾਲ?
ਬਾਈ, ਇਹ ਬੰਦੇ ਦੇ ਆਪਦੀ ਪਵਾਏ ਵੇ, ਸ਼ੌਕ ਸੀ ਬੰਦੇ ਨੂੰ।
ਠੀਕ ਆ। ਤੇ ਵਧੀਆ ਨਾਲ ਦੇ ਮਗਰਲੇ ਟਾਇਰ ਬਾਈ ਕਹਿੰਦੇ, ਬਾਕੀ ਰਿਮ ਰੂਮ ਚ ਠੀਕ ਹੈ ਜੀ।
ਮਗਰਲੇ ਟਾਇਰ ਨਾਲ ਦੇ ਜੀ। ਟਾਇਰ ਖੜਾ ਜੀ।
ਤੇ ਪੂਰਾ ਕੋਕਾ ਕੰਡੀਸ਼ਨ ਕਹਿ ਦੇ ਟਰੈਕਟਰ, ਉਹ 3 ਸਪੀਡ ਚ ਆ ਗਿਆ।
ਹਾਂਜੀ।
ਠੀਕ ਹੈ ਜੀ। ਪੰਜਾਬ ਨੰਬਰ ਆਇਆ ਜੀ?
ਪੰਜਾਬ ਜੀ, ਪੰਜਾਬ, PB 82 ਨਵੀਂ ਫਾਰਮ ਦਾ ਨੰਬਰ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਸੋ ਸਾਹ ਚੈੱਕ ਕਰਦੇ ਹੋ, ਕਲਰ ਪੇਂਟ ਦਾ ਜਮਾਂ ਹੀ ਓਕੇ ਆ ਪਿਆ।
ਟਰੈਕਟਰ ਦੀ ਸੀਲ ਨਹੀਂ ਲੀਕ ਹੋਈ।
ਠੀਕ ਹੈ ਜੀ। ਆ ਚੈੱਕ ਕਰ ਲੈ ਬਾਈ। ਓਕੇ, ਪੈਰ ਪੂਰ ਦਾ ਨਾ ਚੈੱਕ ਕਰ ਲਓ, ਨਹੀਂ ਰੰਗ ਜਿਹਾ ਨਾ ਪੂਰਾ ਵਧੀਆ ਪਿਆ। ਮਗਰਾੜ ਮਰੂੜ ਚੈੱਕ ਕਰ ਲਓ, ਪਿੱਛੋਂ ਚੈੱਕ ਕਰ ਲਓ, ਡਬਲ ਡਿਸਟ੍ਰੀਬਿਊਟਰ ਚ ਆਇਆ। ਇਹ ਪਹਿਲੇ ਮਾਲਕ ਦੇ ਘਰ ਦਾ ਬਾਈ?
ਪਹਿਲੇ ਦਾ ਜੀ, ਪਹਿਲੇ ਦਾ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਹੈ ਮੁੱਲ?
ਉਹ ਆਪਾਂ ਡਿਮਾਂਡ ਤਾਂ ਨਹੀਂ ਕਰਦੇ 7,45,000 ਜੀ।
ਹਾਂਜੀ।
ਦੇ ਦਾਂਗੇ 7,35,000 ਦਾ ਜੀ।
7 ਲੱਖ ਤੇ 35,000 ਦਾ ਬਾਈ ਕਹਿੰਦੇ ਅਸੀਂ ਦੇ ਦਾਂਗੇ, ਹਨਾ ਬਾਈ?
ਹਾਂਜੀ।
ਠੀਕ ਹੈ ਜੀ। ਤੇ ਹੁਣ ਗੱਲ ਕਰਦੇ ਆਂ 50 50 ਡੀ ਦੀ, ਹਨਾ ਬਾਈ?
50 ਡੀ ਦੀ।
ਇਹ ਕਿੰਨੇ ਮਾਡਲ ਆ?
ਇਹ 2017 ਮਾਡਲ ਆ ਜੀ।
17 ਮਾਡਲ ਆ ਗਿਆ।
ਚਾਰੇ ਟਾਇਰ ਨਾਲ ਦੇ ਜੀ।
ਠੀਕ ਹੈ ਜੀ।
ਹਜੇ ਤੱਕ ਚੱਲੇ ਹੀ ਮੇਰੇ ਹਿਸਾਬ ਨਾਲ 3000 ਘੰਟਾ ਹੋਈ।
3000 ਘੰਟਾ।
ਹਾਂਜੀ।
ਲਓ ਬਾਈ।
ਵੇਟ ਵੂਟ ਲੱਗੇ ਪਏ ਜੀ ਮਗਰ ਇਹਦੇ।
ਠੀਕ ਆ। ਬਾਕੀ ਤੁਸੀਂ ਤੁਹਾਨੂੰ ਚੈੱਕ ਕਰਾਣਾ, ਵੇਟ ਦੂਜੇ ਵੀਲ ਵਾਲੇ ਲੱਗੇ ਵੇ ਆ ਨਾ ਬਾਈ, ਇੰਜਣ ਵਾਲੇ। ਤੇ ਬਾਕੀ ਕਲਰ ਪੇਂਟ ਦਾ ਬਈ ਸਾਰਾ ਓਰੀਜਨਲ ਆ?
ਸਾਰਾ ਓਰੀਜਨਲ।
ਓਕੇ। ਇਹ ਪੰਜਾਬ ਨੰਬਰ ਆ ਨਾ?
PB number ਆ ਜੀ।
ਠੀਕ ਹੈ ਜੀ। ਤੇ ਪਹਿਲੇ ਮਾਲਕ ਦੇ ਘਰ ਦਾ ਬਾਈ? ਪਹਿਲੇ ਮਾਲਕ ਦੇ?
ਹਾਂਜੀ, ਹਾਂਜੀ, ਇਹ ਤੱਕ ਭੱਟੀ ਤੋਂ ਟਰੈਕਟਰ ਤੇ ਟੰਗ ਨਹੀਂ ਵੱਜਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਇਹਦੇ ਡਿਮਾਂਡ?
ਡਿਮਾਂਡ ਤੇ ਨਹੀਂ ਪੱਕਾ 4,90,000 ਜੀ।
ਠੀਕ ਹੈ ਜੀ। ਕਿੰਨੇ?
4,80,000 ਦਾ ਇਹ ਦੇ ਦਾਂਗੇ।
4 ਲੱਖ ਦੇ ਬਾਈ ਕਹਿੰਦੇ 80,000 ਦਾ ਇਹ ਟਰੈਕਟਰ ਦੇ ਦਾਂਗੇ। ਹੁਣ ਗੱਲ ਕਰਦੇ ਆਂ ਮੈਂ 4x855 ਦੀ। ਇਹ ਕਿੰਨੇ ਮਾਡਲ ਆ ਜੀ?
ਇਹ 2020 ਮਾਡਲ ਹੈ ਜੀ।
20 ਮਾਡਲ ਆ, ਬਰਨਾਲੇ ਦੀ ਨੰਬਰ ਆ ਨਾ ਬਾਈ? ਠੀਕ ਆ। ਬਾਕੀ ਤੁਸੀਂ ਇਹ ਟਾਇਰ ਨਾਲ ਦੇ ਆ ਬਾਈ ਚਾਰੋਂ, ਤੇ ਬਾਕੀ ਤੁਸੀਂ ਚੈੱਕ ਕਰ ਦਿਓ।
ਇਹ 2 ਸਪੀਡ ਆ।
2 ਸਪੀਡ ਆ ਗਿਆ।
ਵਾਲਾ ਜੀ।
ਠੀਕ ਆ।
ਜਿਹਨੂੰ ਬਾਹਲਾ ਪਸੰਦ ਕਰਦੇ ਨੇ।
ਹਾਂ, ਇਹ ਵੀ ਬਈ ਘੱਟ ਮਿਲਦੇ ਆ ਸੋਚ ਯਾਰ ਇਹ। ਠੀਕ ਹੈ ਜੀ, 2 ਸਪੀਡ ਆ ਗਿਆ ਟਰੈਕਟਰ। ਬਾਕੀ ਤੁਸੀਂ ਖੜਾਵੇ ਖੜੂਵੇ ਦਾ ਚੰਗਾ, ਹੁੱਡ ਛਤਰੀ ਪੂਰੀ ਵਧੀਆ ਲੱਗਿਆ ਪਿਆ। ਤੇ ਪੰਜਾਬ ਨੰਬਰ ਆ, ਬਰਨਾਲੇ ਦੀ ਨੰਬਰ ਆ ਲੋਕਲ। ਠੀਕ ਹੈ ਜੀ। ਤੇ ਡਿਮਾਂਡ ਬਾਈ ਕਹਿੰਦੇ ਅਸੀਂ ਫੋਨ ਤੇ ਕਰਾਂਗੇ। ਬਾਕੀ ਕਲਰ ਪੇਂਟ ਦਾ ਸਾਰਾ ਓਰੀਜਨਲ ਆ ਹਨਾ ਜੀ?
ਸਾਰਾ ਓਰੀਜਨਲ।
ਠੀਕ ਹੈ ਜੀ। ਤੇ ਬਾਕੀ ਖੜਾਵਾ ਚੈੱਕ ਕਰ ਸਕਦੇ ਹੋ ਟਰੈਕਟਰ ਨਾਲ। ਹਾਂਜੀ, ਤੇ ਆਪਾਂ ਲਿਆਂਦਾ ਅਰਜਨ 605।
605 DI ਜੀ।
DI।
ਹਾਂਜੀ।
ਕਿੰਨੇ ਮਾਡਲ ਹੈ?
ਟੱਚ ਗੇਅਰ ਚ ਜੀ।
ਹੈ ਜੀ?
ਸੈਕਰੋ ਟੱਚ ਗੇਅਰ ਚ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਮਾਡਲ ਹੈ ਇਹ?
ਇਹ 2010 ਮਾਡਲ ਹੈ ਜੀ।
ਠੀਕ ਆ। ਤੇ 10 ਮਾਡਲ ਆ ਗਿਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ।
ਹੈਗੇ 70 ਕੁ ਪੈਸੇ, ਮਗਰਲੇ 85 ਪੈਸੇ।
ਠੀਕ ਆ ਬਈ, ਕਲਰ ਪੇਂਟ ਦਾ ਕਿਵੇਂ ਜੀ?
ਮਾੜਾ ਮੋਟਾ।
ਹੋਊ ਬਈ ਕਲਮ।
ਠੀਕ ਆ, ਬਾਈ ਕਹਿੰਦੇ ਮਾੜੀ ਮੋਟੀ ਕਲਮ ਹੋ ਗਈ।
ਕੋਈ ਐਵੇਂ ਦੱਸ ਕੇ ਦਿੱਤਾ ਦੋਦਾ ਹੁੰਦਾ।
ਹਾਂਜੀ, ਠੀਕ ਆ। ਬਾਕੀ ਸੋ ਸਾਹ ਚੈੱਕ ਕਰ ਸਕਦੇ ਹੋ, ਪੂਰੀ ਵਧੀਆ ਪਈ ਆ।
ਸਾਰੀ ਸਾਰੀ ਰੀਜਨਲ ਆਈ ਸ਼ੋਅ ਤੇ ਕਿਤੇ ਕਲਮ ਨਹੀਂ ਹੈਗੀ।
ਠੀਕ ਹੈ ਜੀ। ਤੇ ਚੱਲ ਚਲਾਵੇ ਤਾਂ ਕਿਵੇਂ ਜੀ?
ਹਾਂਜੀ, ਪੂਰਾ ਓਕੇ ਹੀ, ਸੈਂਟਰ ਗੇਅਰ ਚ।
ਠੀਕ ਆ, ਪੰਜਾਬ ਨੰਬਰ ਆ।
ਪੰਜਾਬ ਹੀ ਪੰਜਾਬ।
ਠੀਕ ਹੈ, ਇਹਦੀ ਮੁੱਲ ਕੀ ਕਰਦੇ ਆਪਾਂ?
ਇਹਦੀ ਡਿਮਾਂਡ ਕਰਦੇ ਆਪਾਂ 3,50,000 ਦੀ।
ਕਿੰਨੇ ਦੇ ਦੋਗੇ ਸਹੀ ਸਹੀ?
ਦੇ ਦਾਂਗੇ 3,40,000 ਦਾ ਜੀ।
ਬਾਈ ਕਹਿੰਦੇ 3,40,000 ਦਾ ਟਰੈਕਟਰ ਦੇ ਦਾਂਗੇ, ਹਨਾ ਬਾਈ? ਠੀਕ ਹੈ ਜੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਮਹਿੰਦਰਾ ਨੋਵੋ ਦੀ 655।
655 ਦੀ।
ਇਹ ਕਿੰਨੇ ਮਾਡਲ ਆ ਜੀ?
ਇਹ 2021 ਮਾਡਲ ਹੈ ਜੀ।
21 ਮਾਡਲ ਆ। ਪਹਿਲਾਂ ਤਾਂ ਯਾਰ ਆਹ ਚੈੱਕ ਕਰੋ, ਸਾਰਾ ਕਲਰ ਪੇਂਟ ਪੂਰਾ ਚਮਕਦਾ ਹੈ।
ਮੂੰਹ ਦੀਦਾ ਵੀਰੇ ਯਾਰ ਟਰੈਕਟਰ ਚ।
ਸੋ ਸਾਹ ਚੈੱਕ ਕਰ ਲਓ, ਕਿਸੇ ਪਾਸੇ ਝਰੀਟ ਨਹੀਂ ਹੈਗੀ।
ਬਿਨਾਂ ਸੀਆਰਡੀ ਤੋਂ ਹੀ, ਬਿਨਾਂ ਸੀਆਰਡੀ ਤੋਂ ਹੀ।
ਬਿਨਾਂ ਸੀਆਰਡੀ ਤੋਂ ਆ। ਠੀਕ ਹੈ ਜੀ। ਆ ਚਾਰੋਂ ਟਾਇਰ ਨਾਲ ਦੇ ਬਾਈ?
ਮੂਹਰ ਦੇ ਦੁਬਾਰਾ ਦੇ ਹੀ, ਮਗਰ ਦੇ ਨਾਲ ਦੇ ਜੀ।
ਠੀਕ ਆ। ਤੇ ਵੇਟ ਬੂਟ ਚੰਗਾ ਲੱਗਿਆ ਹੋਇਆ ਮੂਰੇ, ਬਾਕੀ ਤੁਸੀਂ ਚੈੱਕ ਕਰ ਸਕਦੇ।
ਚੱਲ ਏਜੰਸੀ ਵੱਲੋਂ ਹੀ ਆਉਂਦੇ ਜੀ।
ਠੀਕ ਹੈ ਜੀ। ਖੜਾਵੇ ਖੜੂਵੇ ਦਾ ਪੂਰਾ ਚੰਗਾ। ਪੰਜਾਬ ਨੰਬਰ ਆ ਜੀ?
ਪੰਜਾਬ ਹੀ ਪੰਜਾਬ, PB 03 Bathinda ਜੀ।
ਠੀਕ ਆ, ਬਠਿੰਡੇ ਦਾ ਨੰਬਰ ਆ ਗਿਆ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਵਧੀਆ ਨੋਵੋ ਆ। ਪਹਿਲੇ ਮਾਲਕ ਕਰਦਾ ਜੀ?
ਪਹਿਲੇ ਮਾਲਕ ਦਾ ਜੀ।
ਠੀਕ ਹੈ ਜੀ। ਇਹਦਾ ਕੀ ਡਿਮਾਂਡ ਆ?
ਡਿਮਾਂਡ ਇਹਦੀ ਕਰਦੇ ਜੀ ਆਪਾਂ 9,45,000 ਜੀ।
9,45,000। ਕਿੰਨਾ?
ਇਹ ਦੇ ਦਾਂਗੇ 9,30,000 ਦਾ ਜੀ।
ਠੀਕ ਹੈ, 9 ਲੱਖ ਤੇ ਬਾਈ ਕਹਿੰਦੇ 30,000 ਦਾ ਟਰੈਕਟਰ ਦੇ ਦਾਂਗੇ।
ਹਾਂਜੀ,
ਠੀਕ ਹੈ ਜੀ।
ਮਾਰ ਜੋ ਦਿਖਾ ਦੇ ਵੀਰੇ।
ਹਾਂਜੀ, ਹੁਣ ਲਿਆਂਦਾ ਆਪਾਂ 5310। ਕਿੰਨੇ ਮਾਡਲ ਹੈ ਬਾਈ?
ਇਹ 2017 ਮਾਡਲ ਹੈ ਜੀ।
17 ਮਾਡਲ ਆ ਗਿਆ। ਕਲਰ ਪੇਂਟ ਦਾ ਕਿਵੇਂ ਆ?
ਸਾਰਾ ਓਰੀਜਨਲ ਜੀ।
ਠੀਕ ਆ। ਟਾਇਰ ਨਾਲ ਦੇ ਜੀ?
ਨਾ, ਟਾਇਰ ਦੁਬਾਰਾ ਤੇ ਇਹ ਰੇਡੀਅਲ ਪਏ ਹੋਏ ਸੀਗੇ, ਤਾਂ ਕਰਕੇ ਫਿਰ ਆਪਾਂ ਬਹੁਤ ਰੇਡੀਅਲ ਹੱਥ ਜੀ ਇਹਦੇ।
ਠੀਕ ਹੈ, ਠੀਕ ਆ ਬਾਈ। ਠੀਕ ਹੈ ਜੀ। ਪੰਜਾਬ ਨੰਬਰ ਆ।
ਹਾਂਜੀ,
ਬਾਕੀ ਕਲਰ ਪੇਂਟ ਦਾ ਸਾਰਾ ਚੈੱਕ ਕਰ ਸਕਦੇ ਹੋ, ਓਰੀਜਨਲ ਵਾਲਾ ਬਾਈ ਕਹਿੰਦੇ। ਇਹ ਰਿਮ ਰੁਮ ਦਾ ਚੈੱਕ ਕਰ ਲਓ, ਕਿਸੇ ਪਾਸੇ ਝਰੀਟ ਨਹੀਂ ਹੈਗੀ। ਮਗਰਾੜਾਂ ਚੈੱਕ ਕਰ ਲਓ। ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ ਇਹਦੀ ਆਪਾਂ ਕਰਦੇ 6,75,000 ਜੀ।
6,75,000। ਕਿੰਨੇ ਦੇ ਦੋਗੇ ਜੀ?
6,70,000 ਦਾ ਜੀ।
6,70,000।
ਹਾਂਜੀ,
ਤੇ ਬਾਈ ਕਹਿੰਦੇ ਦੇ ਦਾਂਗੇ। ਠੀਕ ਹੈ ਜੀ। ਕਰ ਸਕਦਾ ਸੰਪਰਕ, ਸਕਰੀਨ ਤੇ ਚੱਲੇ ਨੰਬਰ। ਤੇ ਬਾਈ ਇਹਦੇ ਕਰੀਏ 5310, 16 ਮਾਡਲ ਆ ਜੀ।
ਇਹ 2016 ਮਾਡਲ ਜੀ। ਹਾਂਜੀ,
ਠੀਕ ਆ। ਕਲਰ ਪੇਂਟ ਦਾ ਕਿਵੇਂ ਬਾਈ?
ਇਹ ਵੀ ਸਾਰਾ ਓਰੀਜਨਲ ਹੀ ਹੈ, ਇਕੱਲੇ ਬੰਪਰ ਤੇ ਰੰਗ ਹੈ ਜੀ।
ਠੀਕ ਆ, ਬਾਈ ਕਹਿੰਦੇ ਕੱਲਾ ਬੰਪਰ ਤੇ ਰੰਗ ਆ। ਬਾਕੀ ਟਾਇਰ ਬਾਈ ਨਾਲ ਦੇ ਆ?
ਨਾ, ਇਹਦੀ ਵੀ ਦੁਬਾਰਾ ਦੀ।
ਦੁਬਾਰਾ ਦੇ ਆ। ਪੰਜਾਬ ਨੰਬਰ ਆ ਨਾ ਬਾਈ?
ਹਾਂਜੀ, ਇਹ ਪਹਿਲੀ ਜੀ।
ਪਾਰਟੀ ਪਹਿਲੀ ਪਾਰਟੀ ਦੇ। ਡਿਮਾਂਡ ਕੀ ਕਰਦੇ ਆ ਇਹਦੀ ਆਪਾਂ?
ਇਹ ਵੀ ਆਪਾਂ 6,40,000 ਜੀ।
6,40,000 ਕਰਦੇ ਆ। ਬਾਕੀ ਮਗਰੋਂ ਚੈੱਕ ਕਰ ਸਕਦੇ, ਡਬਲ ਡਿਸਟ੍ਰੀਬਿਊਟਰ ਆ ਗਿਆ, ਕਲਰ ਪੇਂਟ ਸਾਰਾ ਓਕੇ ਆ। ਬਾਈ ਕਹਿੰਦੇ ਚੱਲ ਚਲਾਵੇ ਦਾ ਪੂਰਾ ਓਕੇ ਆ। ਤੇ ਕਰ ਸਕਦਾ ਬਾਈਆਂ ਨਾਲ ਸੰਪਰਕ। ਠੀਕ ਆ ਜੀ। ਇੱਕ ਵਾਰ ਬਾਈ ਨੰਬਰ ਬੋਲ ਦਿਓ ਜੀ।
9567 35239।
ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ?
ਆਪਣਾ ਹੰਡਾਇਆ ਪਿੰਡ ਹੈ ਜੀ ਬਰਨਾਲੇ ਕੋਲੇ।
ਹਾਂਜੀ,
ਬੰਦਾ ਇੱਕ ਵਾਰੀ ਫੋਨ ਕਰਕੇ ਆ ਜਾਏ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਈਆਂ ਨਾਲ ਕਰ ਸਕਦਾ ਸੰਪਰਕ ਜੇ ਬਾਈ ਲੋਨ ਲਾਣ ਕਰਾਉਣਾ ਹੋਵੇ।
ਲੋਨ ਵੀ ਹੋ ਜੂ ਜੀ, ਬੰਦੇ ਦਾ ਸਿਬਲ ਸਕੋਰ ਸਹੀ ਹੋਵੇ।
ਠੀਕ ਠੀਕ ਹੈ ਜੀ।
ਹਾਂਜੀ, ਲੋਨ ਵੀ ਵਿੱਚ ਵੀ ਕੱਟ ਲਾਂਗੇ ਪੁਰਾਣਾ ਜੀ।
ਤੇ ਪੁਰਾਣਾ ਵਿੱਚ ਕੱਟ ਲੈਣਾ, ਨਵਾਂ ਦੇ ਕੇ ਤੋਰ ਦਿਓ।
ਹਾਂਜੀ,
ਠੀਕ ਆ। ਜੇ ਬਾਈ ਕੋਈ ਹੋਰ ਡਿਮਾਂਡ ਕਰਨ ਸਾਨੂੰ ਬਈ ਆਹ ਟਰੈਕਟਰ ਚਾਹੀਦਾ, ਉਹ ਵੀ ਦਵਾ ਸਕਦੇ ਹੋ?
ਹਾਂ, ਬਾਈ ਇੱਕ ਵਾਰ ਫੋਨ ਕਰਕੇ ਪੁੱਛ ਲਈ।
ਠੀਕ ਆ। ਤੇ ਬਾਈ ਕਹਿੰਦੇ ਫੋਨ ਕਰਕੇ ਪੁੱਛ ਲੈਣਾ, ਜਿਹੜਾ ਤੁਹਾਡੀ ਪਸੰਦ ਦਾ ਟਰੈਕਟਰ ਉਹ ਬਾਈ ਕਹਿੰਦੇ ਉਹ ਵੀ ਦਵਾ ਲਾਂਗੇ, ਠੀਕ ਆ। ਬਾਕੀ ਤੁਹਾਨੂੰ ਪੂਰੇ ਕੋਕਾ ਕੰਡੀਸ਼ਨ ਕਹੀ ਟਰੈਕਟਰ ਦਿਖਾਇਆ ਆ। 4x ਨਹੀਂ ਮਿਲਦਾ ਹੁੰਦਾ। ਆ ਖੜਾ ਬਾਈ, ਆਪਣੀ ਵੀਡੀਓ ਦੇਖ ਸਕਦਾ। ਤੇ ਜਿਹਨੇ ਵੀ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਆ ਤਾਂ ਆਪਣੇ ਨਾਲ ਵੀ ਕਰ ਸਕਦਾ ਸੰਪਰਕ 77174199। ਤੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਸ਼ੇਅਰ। ਜਿਹੜੇ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਕੀਤਾ ਸਬਸਕ੍ਰਾਈਬ ਤਾਂ ਕਰ ਲਓ ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ।